ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ। ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀਏ ਇਸ, ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਕਬਰਾਂ ਖੋਦਦੇ ਫਿਰਦੇ ਤਿੰਨ ਸਾਲ ਦੀ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਸੋ ਇਸ ਕਰਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹੁੰਦਾ ਹੁੰਨਾ ਕਿ ਤੁਸੀਂ ਨਾ ਇਦਾਂ ਕਰੋ, ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ। ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨ ਦਾ। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਮੈਂ ਤਾਂ ਛੱਡ ਗਿਆ ਸੀ, ਉਦੋਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ ਗਿਆ, ਉਦੋਂ ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ ਪੰਜ ਸਾਲ ਫਿਰ ਬ- ਬ- ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ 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 ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ ਨੂੰ।
ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ, ਬਹਿ ਜਾਓ। ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ। ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀਏ ਇਸ, ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਕਬਰਾਂ ਖੋਦਦੇ ਫਿਰਦੇ ਤਿੰਨ ਸਾਲ ਦੀ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਸੋ ਇਸ ਕਰਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹੁੰਦਾ ਹੁੰਨਾ ਕਿ ਤੁਸੀਂ ਨਾ ਇਦਾਂ ਕਰੋ, ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ। ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨ ਦਾ। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ।
ਮੈਂ ਤਾਂ ਛੱਡ ਗਿਆ ਸੀ, ਉਦੋਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ 'ਚ ਗਿਆ, ਉਦੋਂ ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ ਪੰਜ ਸਾਲ ਫਿਰ ਬ- ਬ- ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ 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 ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ ਨੂੰ।
ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।